ਦੋਸਤੋ, ਵੀਡੀਓ ਰੀਲ ਬਣਾ ਕੇ ਉਸ ਨੂੰ ਵਾਇਰਲ ਕਰਨ ਵਾਲੇ ਇਸ ਖਬਰ ਨੂੰ ਜ਼ਰਾ ਗੌਰ ਨਾਲ ਵੇਖਣ, ਕਿਉਂਕਿ ਆਏ ਦਿਨ ਖਬਰਾਂ ਆਉਂਦੀਆਂ ਕਿ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਲੜਕੇ ਨੇ ਆਪਣੀ ਜਾਨ ਗਵਾ ਲਈ, ਲੜਕੀ ਨੇ ਆਪਣੀ ਜਾਨ ਗਵਾ ਲਈ। ਲੇਕਿਨ ਇਹੋ ਜਿਹਾ ਕਿਹੜਾ ਜਨੂਨ ਹੁੰਦਾ ਹੈ ਜਿਸ ਨੂੰ ਪੂਰਾ ਕਰਨ ਲਈ ਉਹਨਾਂ ਨੂੰ ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਹੁੰਦੀ? ਖਬਰਾਂ ਤੁਸੀਂ ਵੀ ਹਰ ਰੋਜ਼ ਵੇਖਦੇ ਹੋ ਔਰ ਕਈ ਵਾਰ ਉਹ ਰੀਲ ਵਾਇਰਲ ਵੀ ਹੋ ਜਾਂਦੀ ਹੈ ਔਰ ਦੇਖ ਕੇ ਇੰਜ ਲੱਗਦਾ ਕਿ ਇਸ ਨੂੰ ਇਸ ਤਰ੍ਹਾਂ ਦਾ ਰਿਸਕ ਨਹੀਂ ਸੀ ਲੈਣਾ ਚਾਹੀਦਾ। ਆਖਰ ਇਹ ਰੀਲਾਂ ਬਣਾਉਂਦੇ ਕਿਉਂ ਨੇ? ਪਪੂਲੈਰਿਟੀ ਦੇ ਚੱਕਰ ਵਿੱਚ ਜਾਂ ਕਿਸੇ ਹੋਰ ਮਕਸਦ ਦੇ ਨਾਲ? ਚਾਹੁੰਦੇ ਕੀ ਨੇ? ਔਰ ਦੋਸਤੋ, ਕਈ ਵਾਰੀ ਤਾਂ ਮਤਲਬ ਰੇਲਵੇ ਲਾਈਨ ਦੇ ਉੱਪਰ ਖੜੇ ਹੋ ਕੇ ਇਸ ਇਸ ਤਰੀਕੇ ਦੇ ਨਾਲ ਜਾਂ ਚਲਦੀ ਹੋਈ ਟ੍ਰੇਨ ਦੇ ਵਿੱਚ ਇਸ ਤਰੀਕੇ ਦੇ ਨਾਲ ਉਹ ਵੀਡੀਓ ਬਣਾਉਂਦੇ ਨੇ ਕਿ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤੇ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਵੇਖਦੇ ਹਾਂ ਤੇ ਸੱਚਮੁੱਚ ਉਸ ਨੂੰ ਵੇਖ ਕੇ ਡਰ ਲੱਗ ਜਾਂਦਾ ਕਿ ਯਾਰ ਇਹ ਬਣਾਈ ਕਿਸ ਤਰ੍ਹਾਂ। ਔਰ ਇਸ ਵੀਡੀਓ ਨੂੰ ਬਣਾਉਣ ਦੇ ਚੱਕਰ ਦੇ ਵਿੱਚ ਮੈਂ ਕਹਿੰਦਾ ਇੰਨੀਆਂ ਕੁ ਜਾਨਾਂ ਜਾ ਚੁੱਕੀਆਂ ਨੇ ਕਿ ਪੁੱਛੋ ਨਾ ਤੁਸੀਂ। ਕਈ ਵਾਰੀ ਆਪਾਂ ਰੋਡ ਦੇ ਉੱਪਰ ਦੀ ਜਾਂਦੇ ਆ, ਆਪ ਮੈਂ ਵੀ ਕਈ ਵਾਰੀ ਵੇਖਿਆ ਕਿ ਬਹੁਤ ਸਾਰੇ ਲੜਕੇ ਜਿਹੜੇ ਨੇ ਉਹ ਇੱਕ ਤਾਂ ਡਰਾਈਵਰ ਜਿਹੜਾ ਡਰਾਈਵ ਕਰ ਰਿਹਾ ਹੁੰਦਾ ਹੈ ਔਰ ਦੂਜਾ ਪਿੱਛੇ ਕੋਈ ਨਾ ਕੋਈ ਵੀਡੀਓ ਬਣਾ ਰਿਹਾ ਹੁੰਦਾ ਹੈ, ਜਾਂ ਫਿਰ ਉਹ ਲੜਕਾ ਡਰਾਈਵ ਵੀ ਕਰ ਰਿਹਾ ਤੇ ਨਾਲ ਨਾਲ ਵੀਡੀਓ ਵੀ ਬਣਾ ਰਿਹਾ। ਇਹ ਬਹੁਤ ਮਤਲਬ ਗਲਤ ਗੱਲ ਹੈ। ਇਸ ਦੇ ਨਾਲ ਆਪਣਾ ਵੀ ਨੁਕਸਾਨ ਹੁੰਦਾ ਹੈ, ਰੋਡ ਦੇ ਉੱਪਰ ਦੀ ਹੋਰ ਬਹੁਤ ਸਾਰੇ ਆਉਣ ਜਾਣ ਵਾਲੇ ਨੇ, ਉਹਨਾਂ ਦਾ ਵੀ ਨੁਕਸਾਨ ਹੁੰਦਾ ਹੈ। ਔਰ ਇਸ ਚੱਕਰ ਦੇ ਵਿੱਚ ਕਈ ਵਾਰ ਜਿਹੜੀ ਜਾਨ ਹੈ ਉਹ ਵੀ ਆਪਾਂ ਖੋ ਬਹਿੰਦੇ ਹਾਂ। ਦੂਜੇ ਪਾਸੇ ਜੇ ਗੱਲ ਕਰੀਏ ਦੋਸਤੋ ਕਿ ਵੀਡੀਓ ਦੇ ਨਾਲ ਨਾਲ ਕਈਆਂ ਨੂੰ ਸਟੰਟ ਕਰਨ ਦਾ ਬੜਾ ਸ਼ੌਕ ਹੁੰਦਾ, ਵੀਡੀਓ ਬਣਾਉਂਦੇ ਸਮੇਂ ਸਟੰਟ ਕਰਨ ਦਾ। ਇੱਕ ਮੋਟਰਸਾਈਕਲ ਤੋਂ ਛਾਲ ਮਾਰੀ, ਦੂਜੇ ਤੇ ਚੜ੍ਹ ਗਿਆ, ਜਾਂ ਮਤਲਬ ਉਹ ਟ੍ਰੇਨ ਦੇ ਜਿਹੜੇ ਬਾਹਰਲੇ ਮਤਲਬ ਵਿੰਡੋਜ਼ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਜਿਹੜੇ ਸਰੀਏ ਲੱਗੇ ਹੁੰਦੇ ਨੇ, ਉਹਨਾਂ ਨੂੰ ਪਕੜ ਪਕੜ ਕੇ ਚਲਦੀ ਟ੍ਰੇਨ ਦੇ ਵਿੱਚ ਔਰ ਉਸ ਨੂੰ ਪਕੜ ਕੇ ਦੂਜੇ ਡੱਬੇ ਦੇ ਵਿੱਚ ਜਾਣਾ। ਔਰ ਇਸ ਤਰ੍ਹਾਂ ਦੀ ਜਦੋਂ ਵੀਡੀਓ ਆਪਾਂ ਦੇਖਦੇ ਆ ਤਾਂ ਸੱਚਮੁੱਚ ਦੇਖ ਕੇ ਡਰ ਲੱਗ ਜਾਂਦਾ ਹੈ। ਔਰ ਖਾਸ ਕਰਕੇ ਹੁਣ ਤਾਂ ਕਾਫੀ ਜ਼ਿਆਦਾ ਸਖਤਾਈ ਕਰ ਦਿੱਤੀ ਹੈ। ਸ਼ੁਰੂ ਸ਼ੁਰੂ ਦੇ ਵਿੱਚ ਇਸ ਗੱਲ ਦੀ ਸਖਤਾਈ ਜਿਹੜੀ ਘੱਟ ਸੀ, ਲੇਕਿਨ ਹੁਣ ਰੀਲਾਂ ਜਿਹੜੀਆਂ ਜਿਹੜੀਆਂ ਬਣ ਕੇ ਆ ਰਹੀਆਂ ਨੇ, ਹੁਣ ਉਹ ਅਲੱਗ ਤਰ੍ਹਾਂ ਦੀਆਂ ਆਉਣ ਲੱਗੀਆਂ। ਕੋਈ ਗਾਣੇ ਵਜਾਉਣ ਲੱਗ ਪਿਆ, ਕੋਈ ਗੀਤ ਗਾ ਕੇ ਬਣਾਉਣ ਲੱਗ ਪਿਆ, ਕੋਈ ਆਪਣੇ ਘਰ ਵਾਲੀ ਦੇ ਨਾਲ ਲੜ ਰਿਹਾ, ਕੋਈ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਰਿਹਾ। ਲੇਕਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਡੇਂਜਰਸ ਫੁੱਲ ਵੀਡੀਓ ਨੇ ਇਹ ਤਕਰੀਬਨ ਹੁਣ ਘਟ ਗਈਆਂ ਨੇ। ਪਰ ਪ੍ਰਸ਼ਾਸਨ ਨੇ ਬੜੀ ਸਖਤੀ ਕੀਤੀ ਹੈ, ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਹੈ ਕਿ ਇਸ ਤਰ੍ਹਾਂ ਦੇ ਸਟੰਟ ਨਹੀਂ ਕਰਨੇ ਚਾਹੀਦੇ। ਤੁਸੀਂ ਦੇਖੋ, ਨਹਿਰ ਦੇ ਵਿੱਚ ਜਿਸ ਨੂੰ ਤਰਨਾ ਨਹੀਂ ਆਉਂਦਾ, ਉਹ ਨਹਿਰ ਦੇ ਵਿੱਚ ਜੇ ਜਾਊਗਾ ਤੇ ਮਤਲਬ ਕਿਸ ਕਿਸੇ ਤਰ੍ਹਾਂ ਤਾਂ ਉਹ ਮਤਲਬ ਬਚਣ ਦੀ ਕੋਸ਼ਿਸ਼ ਕਰੇਗਾ। ਇਹ ਸਾਰੇ ਸਟੰਟ ਜਿਹੜੇ ਨੇ, ਦੇਖੋ ਫਿਲਮਾਂ ਦੇ ਵਿੱਚ ਜਿਹੜੇ ਸਟੰਟ ਨੇ, ਆਪਾਂ ਕਈ ਵਾਰ ਉਹਨਾਂ ਲੋਕਾਂ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਉਹ ਸਟੰਟ ਕਰਨ ਤੋਂ ਪਹਿਲਾਂ ਆਪਣਾ ਬਚਾਅ ਦਾ ਪੂਰਾ ਸਾਜੋ ਸਮਾਨ ਰੱਖਦੇ ਆ। ਜੇ ਉਹ ਮਤਲਬ ਤੀਜੀ ਚੌਥੀ ਬਿਲਡਿੰਗ ਤੋਂ ਛਾਲ ਮਾਰਦੇ ਨੇ ਤਾਂ ਨੀਚੇ ਉਹ ਬਚਾਅ ਦੇ ਹਰ ਪੱਖ ਜਿਹੜੇ ਨੇ ਉਹਨਾਂ ਦੇ ਕੋਲ ਹੁੰਦੇ ਨੇ। ਉਹਨਾਂ ਨੂੰ ਕਿਸੇ ਰੱਸਿਆਂ ਦੇ ਨਾਲ ਬੰਨਿਆ ਹੁੰਦਾ ਹੈ, ਨੀਚੇ ਇੰਨੇ ਗੱਦੇ ਸੁੱਟੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਖਰੋਚ ਤੱਕ ਨਾ ਆਵੇ। ਆਪਾਂ ਕਈ ਵਾਰ ਉਹਨਾਂ ਦੇ ਮਗਰ ਲੱਗ ਜਾਂਦੇ ਆ ਔਰ ਆਪਾਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਹਾਂ। ਬਹੁਤ ਜ਼ਿਆਦਾ ਜ਼ਿਆਦਾ ਕਰਕੇ ਜਿਹੜੇ ਪ੍ਰਭਾਵਿਤ ਨੌਜਵਾਨ ਲੜਕੇ ਲੜਕੀਆਂ ਹੁੰਦੇ ਨੇ, ਉਹ ਇਹ ਜਿਹੜੇ ਸਟੰਟ ਟੀਵੀਆਂ ਤੇ ਚੱਲਦੇ, ਫਿਲਮਾਂ ਤੇ ਚੱਲਦੇ, ਹਾਲਾਂਕਿ ਉਹਨਾਂ ਦੇ ਅੱਗੇ ਲਿਖਿਆ ਵੀ ਹੁੰਦਾ ਹੈ ਕਿ ਇਸ ਨੂੰ ਘਰ ਦੇ ਵਿੱਚ ਟਰਾਈ ਨਾ ਕੀਤਾ ਜਾਵੇ, ਆਪਣੀ ਜ਼ਿੰਦਗੀ ਦੇ ਵਿੱਚ ਇਸ ਸਟੰਟ ਨੂੰ ਲੈ ਕੇ ਕੋਈ ਕੋਸ਼ਿਸ਼ ਨਾ ਕੀਤੀ ਜਾਵੇ। ਉਸ ਦੇ ਬਾਵਜੂਦ ਸਾਡੇ ਦਿਮਾਗ ਤੇ ਅਜਿਹਾ ਪਰਦਾ ਪੈ ਜਾਂਦਾ ਹੈ ਕਿ ਅਸੀਂ ਲੋਕ ਵੀਡੀਓ ਰੀਲ ਬਣਾਉਣ ਦੇ ਵਿੱਚ ਇੰਨਾ ਕੁ ਮਸਤ ਹੋ ਜਾਂਦੇ ਹਾਂ, ਪਤਾ ਨਹੀਂ ਲੱਗਦਾ ਕਿ ਅੱਗੋਂ ਕੀ ਆਉਂਦਾ ਕੀ ਨਹੀਂ ਆਉਂਦਾ ਹੈ, ਔਰ ਉਸ ਦੇ ਵਿੱਚ ਟਕਰਾ ਕੇ ਆਪਾਂ ਆਪਣੀ ਹੱਸਦੀ ਵਸਦੀ ਜ਼ਿੰਦਗੀ ਤੇ ਹੱਸਦਾ ਬਸਦਾ ਪਰਿਵਾਰ ਜਿਹੜਾ ਉਹ ਖੋ ਬਹਿੰਦੇ ਹਾਂ। ਸੋ ਇਸ ਕਰਕੇ ਲੜਕੇ ਲੜਕੀਆਂ ਨੂੰ ਮਤਲਬ ਬੜਾ ਇਹਤਿਆਤ ਵਰਤਣਾ ਚਾਹੀਦਾ ਹੈ। ਡਰਾਈਵਿੰਗ ਕਰਨ ਲੱਗੇ ਬਹੁਤ ਬਹੁਤ ਸਾਰੇ ਲੋਕ ਨੇ ਜਿਹੜੇ ਡਰਾਈਵਿੰਗ ਕਰਨ ਲੱਗੇ ਮੋਬਾਈਲ ਸੁਣਦੇ ਨੇ, ਔਰ ਕਈ ਵਾਰ ਤਾਂ ਡਰਾਈਵਿੰਗ ਕਰਦੇ ਕਰਦੇ ਉਹ ਮੋਟਰਸਾਈਕਲ ਦਾ ਹੱਥ, ਮੋਟਰਸਾਈਕਲ ਦੇ ਹੈਂਡਲ ਵੀ ਛੱਡ ਦਿੰਦੇ ਨੇ। ਮੋਟਰਸਾਈਕਲ ਦੇ ਹੈਂਡਲ ਛੱਡਣ ਦਾ ਇਹ ਵੀ ਇੱਕ ਆਪਣੇ ਆਪ ਵਿੱਚ ਸਟੰਟ ਹੈ। ਤੁਸੀਂ ਫਾਸਟ ਜਾਂਦੇ ਹੋ, ਮੋਟਰਸਾਈਕਲ ਦੇ ਹੈਂਡਲ, ਮੋਟਰਸਾਈਕਲ ਦਾ ਜਿਹੜਾ ਹੈਂਡਲ ਹੈ ਉਸ ਨੂੰ ਛੱਡ ਦਿੱਤਾ ਹੈ ਔਰ ਆਪਣੇ ਹੱਥਾਂ ਦੇ ਨਾਲ ਮੋਬਾਈਲ ਡਾਇਲ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਸੇ ਹੋਰ ਨੂੰ ਲਾਉਣਾ, ਇਹ ਵੀ ਇੱਕ ਸਟੰਟ ਹੈ, ਲੇਕਿਨ ਬਹੁਤ ਖਤਰਨਾਕ ਹੈ। ਅਚਾਨਕ ਕੋਈ ਟੋਆ ਆ ਜਾਵੇ, ਖੱਡਾ ਆ ਜਾਵੇ, ਅਚਾਨਕ ਕੋਈ ਵੱਟਾ ਆ ਜਾਵੇ ਜਿਸ ਦੇ ਉੱਪਰ ਦੀ ਟਾਇਰ ਚੜ੍ਹ ਜਾਵੇ, ਤਾਂ ਫਿਰ ਉੱਥੇ ਨੁਕਸਾਨ ਹੋ ਹੀ ਜਾਂਦਾ ਹੈ। ਸੋ ਇਸ ਤਰ੍ਹਾਂ ਦੇ ਛੋਟੇ-ਛੋਟੇ ਸਟੰਟ ਜ਼ਰੂਰ ਨੇ, ਪਰ ਕਿਤੇ ਨਾ ਕਿਤੇ ਸਾਡੀ ਬਰਬਾਦੀ ਦਾ ਅਹਿਮ ਹਿੱਸਾ ਬਣਦੇ ਨੇ। ਜਦੋਂ ਇਹ ਲੋਕ ਜਿਹੜੇ ਸਟੰਟ ਕਰਕੇ ਕਈ ਤਰ੍ਹਾਂ ਜੇ ਤਾਂ ਬਚ ਜਾਂਦੇ ਨੇ ਤਾਂ ਕੁਛ ਨਾ ਕੁਛ ਉਹਨਾਂ ਨੂੰ ਲਾਭ ਹੋ ਜਾਂਦਾ ਹੈ ਕੋਈ ਯੂਟਿਊਬ ਦੇ ਉੱਪਰ ਵਾਇਰਲ ਹੋਣ ਤੋਂ ਬਾਅਦ, ਨਹੀਂ ਤਾਂ ਅਦਰਵਾਈਜ਼ ਤਾਂ ਚੋਟਾਂ ਹੀ ਚੋਟਾਂ ਨੇ, ਦਰਦ ਹੀ ਦਰਦ ਹੈ, ਸੱਟਾਂ ਹੀ ਸੱਟਾਂ ਨੇ, ਜਾਂ ਫਿਰ ਜ਼ਿੰਦਗੀ ਨੂੰ ਆਪਾਂ ਅਲਵਿਦਾ ਕਹਿ ਜਾਂਦੇ ਹਾਂ। ਸੋ ਇਸ ਕਰਕੇ ਵੀਡੀਓ ਰੀਲਾਂ ਜਿਹੜੀਆਂ ਨੇ ਪਹਿਲਾਂ ਨਾਲੋਂ ਕਾਫੀ ਘਟ ਗਈਆਂ ਨੇ। ਬਹੁਤ ਅੱਛੀ ਗੱਲ ਹੈ, ਘਟਣੀਆਂ ਚਾਹੀਦੀਆਂ ਨੇ, ਜਿਸ ਦੇ ਨਾਲ ਜਾਨਾਂ ਦਾ ਨੁਕਸਾਨ ਹੁੰਦਾ। ਕਈ ਵਾਰ ਮਤਲਬ ਇੱਕੋ ਪਰਿਵਾਰ ਦਾ ਇੱਕੋ ਹੀ ਮੈਂਬਰ ਹੁੰਦਾ, ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ, ਰੀਲ ਬਣਾਉਣ ਦੇ ਚੱਕਰ ਦੇ ਵਿੱਚ ਖਤਮ ਹੋ ਜਾਂਦਾ। ਉਹ ਤਾਂ ਖਤਮ ਹੋ ਗਿਆ, ਜਿਹੜਾ ਪਿੱਛੇ ਪਰਿਵਾਰ ਹੈ ਉਹਦਾ ਕੀ ਬਣੇਗਾ? ਉਹ ਤਾਂ ਕਿਸੇ ਨਾ ਕਿਸੇ ਤਰ੍ਹਾਂ ਗਿਆ, ਲੇਕਿਨ ਪਿੱਛੋਂ ਜਿਹੜਾ ਪਰਿਵਾਰ ਆ ਉਹਦਾ ਕੀ ਬਣੇਗਾ, ਉਹਨੂੰ ਕਦੇ ਵੀ ਇਹਦੇ ਬਾਰੇ ਉਸਨੇ ਸੋਚਿਆ ਨਹੀਂ ਹੋਏਗਾ। ਕਈ ਵਾਰੀ ਆਪਾਂ ਯਾਨੀ ਕਿ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਸਟੈਂਡ ਦੇ ਉੱਪਰ ਕੈਮਰਾ ਲਾ ਕੇ ਉਹਨੂੰ ਹੱਥ ਦੇ ਨਾਲ ਪਕੜ ਲਈਦਾ, ਸਟਿੱਕ ਦੇ ਨਾਲ ਕਰਦੇ ਹਾਂ ਵੀਡੀਓ ਬਣਾਉਂਦੇ, ਉਹ ਵੀ ਖਤਰਨਾਕ ਹੈ, ਕਿਉਂਕਿ ਧਿਆਨ ਉਸ ਵੇਲੇ ਸਾਡਾ ਡਰਾਈਵਿੰਗ ਵਿੱਚ ਨਹੀਂ ਹੁੰਦਾ, ਉਸ ਵੇਲੇ ਧਿਆਨ ਸਾਡਾ ਸਿਰਫ ਤਾਂ ਸਿਰਫ ਵੀਡੀਓ ਬਣਾਉਣ ਦੇ ਚੱਕਰ ਵਿੱਚ ਹੁੰਦਾ ਹੈ। ਜਦੋਂ ਮਨ ਸਾਡਾ ਜਿਹੜਾ ਦਿਮਾਗ ਹੈ ਉਹ ਕਨਵਰਟ ਹੋ ਜਾਂਦਾ, ਡਬਲ ਮਾਈਂਡ ਹੋ ਜਾਂਦੇ ਆ, ਤਾਂ ਉਸ ਵੇਲੇ ਐਕਸੀਡੈਂਟ ਵੀ ਹੁੰਦਾ, ਤਾਂ ਫਿਰ ਕਿਤੇ ਨਾ ਕਿਤੇ ਚੋਟ ਵੀ ਲੱਗਦੀ ਹੈ। ਸੋ ਮੇਰੀ ਇਸ ਐਪੀਸੋਡ ਦੇ ਜ਼ਰੀਏ ਬੇਨਤੀ ਇਹੀ ਹੈ ਕਿ ਭਾਈ ਇਸ ਵੀਡੀਓ ਰੀਲ ਨੂੰ ਬਣਾ ਕੇ ਵਾਇਰਲ ਕਰਨ ਦੇ ਚੱਕਰ ਦੇ ਵਿੱਚ ਆਪਾਂ ਆਪ ਵੀ ਸੱਟ ਤੋਂ ਬਚੀਏ, ਆਪ ਵੀ ਇਸ ਦੁਨੀਆ ਤੋਂ ਜਾਣ ਤੋਂ ਬਚੀਏ, ਤੇ ਜੇਕਰ ਤੁਹਾਡੇ ਆਸ ਪੜੋਸ ਦੇ ਵਿੱਚ ਵੀ ਕੋਈ ਅਜਿਹਾ ਸਟੰਟਬਾਜ਼ ਹੈ ਤੇ ਉਸ ਨੂੰ ਵੀ ਜ਼ਰੂਰ ਦੱਸੀਏ ਕਿ ਭਾਈ ਇਹ ਇੱਕ ਬਹੁਤ ਮਹਿੰਗਾ ਸਟੰਟ ਹੈ, ਇਸ ਨੂੰ ਨਾ ਕਰੋ, ਇਸ ਦੇ ਨਾਲ ਜ਼ਿੰਦਗੀਆਂ ਵੀ ਬਰਬਾਦ ਹੋ ਜਾਂਦੀਆਂ ਨੇ। ਇਹ ਐਪੀਸੋਡ ਕਰਨ ਦਾ ਸਿਰਫ ਇਹੀ ਮਕਸਦ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।